ਜਿਵੇਂ ਆਟਾ ਚੱਕੀ ਹੋਗੇ ਕੋਲੂ ਹੋ ਗਿਆ ਜਿੰਨੇ ਵੀ ਛੋਟੇ ਚੀਜ਼ਾਂ ਉਹਦੇ ਉੱਤੇ 35% ਸਬਸਿਡੀ ਹੈ ਇਹ ਮੈਫੀ ਦਾ ਕੈਂਪ ਹੈ ਇਹ ਪੰਜਾਬ ਐਗਰੋ ਦੇ ਉਪਰਾਲੇ ਨਾਲ ਲੱਗਿਆ ਕੈਂਪ ਪੁਰੇ ਬਹੁਤ ਵਧੀਆ ਪੰਜਾਬ ਐਗਰੋ ਨਾਲ ਮਿਲ ਕੇ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਹੈ ਜੇ 10 ਲੱਖ ਹੈ 1 ਲੱਖ 10% ਹੋ ਗਿਆ 1 ਲੱਖ ਜਮਾ ਪਾ ਕੇ ਇਨੋਂ ਨੂੰ ਲੈ ਕੇ ਆਪਣੀ ਚੱਕੀ ਹੋ ਗਏ ਚੱਕੀ ਦੇ ਵਿੱਚ ਉਹਨੂੰ ਸ਼ਾਂਤੀ ਵਾਸਤੇ ਹੋ ਗਿਆ ਯੋਜਨਾ ਇੱਕ ਸਕੀਮ ਹੈ ਜਿਹੜੇ ਛੋਟੇ ਆਪਣੇ ਉਜੋਗ ਨੇ ਜਾਂ ਛੋਟੇ ਕਾਰੋਬਾਰ ਤੇ ਆਪਣੀ ਸਕਿੱਲ ਵਾਸਤੇ ਟ੍ਰੇning ਦਾ ਇਹਦੀ ਬ੍ਰਾਂਡਿੰਗ ਦੁਨੀਆਂ ਵਿੱਚ ਜੀ ਸਕਦਾ ਕਿੰਨਾ ਆਨੰਦ ਹੋਇਆ ਮੈਂ ਤੁਹਾਨੂੰ ਦੱਸ ਕੇ ਉਹਨਾਂ ਨੂੰ ਸਾਰੇ ਅੱਛਾ ਉਦੋਂ ਉਹ ਆਪਾਂ ਦੇਖਸਾਂ ਮਿਆਂ ਪ੍ਰਗਟ ਨੂੰ ਪੁੱਛਦਾ ਦੇ ਪ੍ਰਗਟ ਕਿਵੇਂ ਇਹਨਾਂ ਦਾ ਤਰੀਕਾ ਮੈਂ ਇਹਨਾਂ ਨੂੰ ਪੁੱਛ ਲਿਆ ਇਹਨਾਂ ਦਾ ਨੰਬਰ ਤੁਹਾਡੇ ਸਾਰਿਆਂ ਕੋਲ ਆ ਗਿਆ ਹੋਊਗਾ ਜੇ ਤੁਸੀਂ ਲੈ ਕੇ ਜਾਓ ਇਹ ਅਸ਼ਮੀਲੀ ਨੇ ਬਹੁਤ ਵਧੀਆ ਬੋਲੇ ਨੇ ਡੈਂਟੀਸਟ ਨਾਲ ਵੀ ਗੱਲ ਕਰੋ ਸ਼ਾਮ ਨੂੰ ਫਿਰ ਆ ਕਰੇ ਆਪਣਾ ਪਰਵਾਰਾੰਦ ਇਹਦੇ ਵਿੱਚ ਆਪਾਂ ਇਹਨਾਂ ਦਾ ਫਾਇਦਾ ਪਾਉਣਾ ਬਹੁਤ ਧੂਰ ਜਿਵੇਂ ਸਰਪੰਚਾ ਬੈਠੇ ਨੇ ਉਹਦੇ ਪਰਮਾਨ ਵਾਲੇ ਨਾ ਲੋ ਪਾਲਾ ਕੋ ਰਹਿ ਗਿਆ ਅੰਦਰ ਉੱਗੁਰ ਬੈਠਣਾ ਮਾਸ਼ਾ ਉਹ ਬੀ ਲੈ ਮਾਰਕੀਟ 'ਚ ਲੈ ਤੁਸੀਂ ਇਹਦੇ ਉੱਤੋਂ ਜਿੰਨਾ ਪੜਿਆ ਹੈਗਾ ਇਹਦੇ ਵਿੱਚ ਆਪਾਂ ਨੂੰ 10 ਲੱਖ ਤੱਕ ਦੀ ਸਭ ਚੀਜ਼ ਹਮ ਤੋਂ ਬਣ ਸਕਦੀ ਹੈ 10 ਲੱਖ ਦੀ ਮਾਜੀ ਸੋ ਜੇ ਆਪਾਂ 30 ਲੱਖ ਦੀ ਕੋਈ ਚੀਜ਼ ਉਲਝੀਏ ਨਾ ਆਪਾਂ ਪ੍ਰੋਜੈਕਟ ਇਹ ਕਹਿੰਦੇ ਨੇ ਉਹਨੂੰ ਆਪਾਂ ਨੂੰ 30 ਲੱਖ ਦੀ ਚੀਜ਼ ਬਣ ਰਹੀ ਹੈ ਚੱਕੀ ਗੈਰ ਅੱਜ ਆਪਾਂ ਜਿਹੜਾ ਇਹ ਕੈਂਪ ਲਾਇਆ ਹੈਗਾ ਇਹਨਾਂ ਕਈ ਵਾਰੀ ਆਪਾਂ ਮੈਡੀਕਲ ਦੇਣਾ ਛੋੜੇ ਹੁੰਦੇ ਹਾਂ ਨਾ ਆਪਣੇ ਮੁੱਖ ਮੰਤਰੀ ਸਾਹਿਬ ਗੱਲ ਕਰ ਰਹੇ ਨੇ ਨਾ ਜਦੋਂ ਸਟੇਜ ਤੋਂ ਬਾਹਰ ਆਉਂਸਣਾ ਚੱਲਦੇ ਆ ਨਾ ਗੱਲ ਉੱਠ ਹੀ ਜਾਂਦੀ ਹੈ ਇਹਦਾ ਪੰਜਾਬੀ ਚ ਹੈ ਵੀ ਆਪਾਂ ਨੂੰ ਕੋਈ ਸਮਾਗਮ ਆਸਨਾ ਜਿਸਾ ਰੂਡ ਨਾਲ ਲੇਖੜਾ ਰੂਡ ਨਾਲ ਆਉਣੀਆਂ ਚਾਹੇ ਆਪਾਂ ਨੇ ਕੋਲ ਨੂੰ ਲਾਉਣਾ ਹੈ ਜਾਂ ਚੱਕੀ ਲਾਉਣੀ ਹੈ ਜਿਹੜੀਆਂ ਕੁਝ ਚੀਜ਼ਾਂ ਮੈਂ ਹੁਣੇ ਧੰਗ ਕਰਾਈਆਂ ਜਿਹੜੇ ਜਿਵੇਂ ਆਪਣਾ ਡੇਰੀ ਫਾਰਮ ਹੈ ਜਿਵੇਂ ਕੋਈ ਮੀਂਹ ਸੇ ਲੋ ਬੈਠਾ ਹੋਵੇ ਜਾਂ ਸਰਦੀ ਵੀ ਆਇਆ ਹੋਵੇ ਮੀਂਹ ਸੇ ਪਰਖੜ ਸੇ ਘਿਆਣਾ ਉਹਨੇ گاਉਂ ਦਾ ਡੇਰੀ ਫਾਰਮ ਹੈ ਤੇ ਨਾਲ ਨਾਲ ਉਹ ਤੇ ਉਹਦੀ ਘਰਣੀ ਦੋਵੇਂ ਲਾ ਕੇ ਬਿਸਕਟ ਬਣਾਉਂਦੇ ਨੇ ਬਣਾਉਂਦੇ ਵਧੀਆ ਮੈਂ ਜਿਹੜੇ ਨਿਕਬੇ ਜਦੋਂ ਜਿਹੜਾ ਇਹ ਉਪਰਾਲਾ ਸੀਗਾ ਇਹ ਮੈਨੂੰ ਬਹੁਤ ਵਧੀਆ ਉਪਰਾਲਾ ਜੀ ਕਿਉਂਕਿ ਛੋਟੇ ਜਿਹੜੇ ਉਦਯੋਗ ਨੇ ਫੂਡ ਨਾਲ ਰਿਲੇਟਡ ਉਹਨਾਂ ਨੂੰ ਪਰਫੁੱਲਤ ਕਰਨ ਲਈ ਪਿੰਡਾਂ 'ਚ ਸ਼ਹਿਰ 'ਚ ਕਿਤੇ ਲਾਓ ਹਨਾ ਜਿਵੇਂ ਆਟਾ ਚੱਕੀ ਹੋਵੇ ਕੋਲੂ ਹੋ ਗਿਆ ਜਿੰਨੇ ਵੀ ਛੋਟੇ ਚੀਜ਼ਾਂ ਉਹਦੇ ਉੱਤੇ 35% ਸਬਸਿਡੀ ਹੈ ਔਰ ਚਾਹੇ ਉਹ ਗਰੁੱਪ ਦੇ ਤੌਰ ਤੇ ਲਾ ਲਓ ਚਾਹੇ ਕਿਰਾਏ ਦੇ ਦੁਕਾਨ 'ਚ ਹੋਵੇ ਕਿਰਾਏ ਦੇ ਕਮਰੇ 'ਚ ਹੋਵੇ 3 ਸਾਲ ਦਾ ਕਿਰਾਇਆ ਨਾਮਾ ਲਿਖਿਆ ਹੋਵੇ ਯਾਨੀ ਸੌਖਾ ਕੰਮ ਹੈ ਇਹ ਜੇ ਇਹਨੂੰ ਆਪਾਂ ਕਰਾਂਗੇ ਨਾ ਤਾਂ ਇਹ ਚੋ ਮੁਨਾਫਾ ਵੀ ਹੈ ਤੇ ਤੁਸੀ ਕੰਮ ਵੀ ਲੱਗੇ ਸੋ ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਇਹਦਾ ਅੱਜ ਦਾ ਜਿਹੜੀ ਮੀਟਿੰਗ ਕੀਤੀ ਹੈ ਅਸੀਂ ਤਾਂ ਇਹੀ ਬੇਨਤੀ ਕੀਤੀ ਹੈ ਕਿ ਇਹਦਾ ਫਾਇਦਾ ਉਠਾਉਣਾ ਚਾਹੀਦਾ ਹੈਗਾ ਕਿਉਂਕਿ ਅੱਜ ਸਾਰਿਆਂ ਨੇ ਜਿੰਨੇ ਵੀ ਬੰਦੇ ਉਰੇ ਹਾਜ਼ਰ ਹੋਏ ਸਾਰਿਆਂ ਨੇ ਬਹੁਤ ਇਹਨੂੰ ਸਲਾਘਾਯੋਗ ਕਦਮ ਕਿਹਾ ਕਿਉਂਕਿ ਪੰਜਾਬ ਸਰਕਾਰ ਜਿਹਦੇ ਮੁਖੀ ਸਾਡੇ ਪਗਵਾਨ ਸਿੰਘ ਮਾਨ ਨੇਗੇ ਉਹਨਾਂ ਦਾ ਹਮੇਸ਼ਾ ਅੱਛਾ ਹੁੰਦੀ ਹੈ ਕਿ ਸਾਨੂੰ ਪਿੰਡ 'ਚ ਹੀ ਕਾਰੋਬਾਰ ਮਿਲੇ ਅੱਜ ਸੈਲਫ ਹੈਲਪ ਗਰੁੱਪਾਂ ਦੀਆਂ ਬੀਬੀਆਂ ਬਹੁਤ ਆਈਆਂ ਉਹਨਾਂ ਨੇ ਵੀ ਬਹੁਤ ਚੰਗਾ ਹੁੰਗਾਰਾ ਦਿੱਤਾ ਔਰ ਆਪਣੇ ਆਲਰੇਡੀ ਵੀ ਕਈ ਕੇਸ ਹੋਏ ਨੇ ਜਿਵੇਂ ਮੀਮਸੇ ਤੋਂ ਪ੍ਰਗਟ ਸਿੰਘ ਨੇਗੇ ਉਹ ਘਰੇ ਬਿਸਕਟ ਬਣਾ ਰਹੇ ਨੇਗੇ ਤੇ ਚੰਡੀਗੜ੍ਹ ਵੇਚਦੇ ਨੇਗੇ ਸੋ ਓਦਾਂ ਦੇ ਉਦਮੀ ਬੰਦਿਆਂ ਤੋਂ ਸਿੱਖਿਆ ਵੀ ਲੈਣੀ ਚਾਹੀਦੀ ਹੈ ਸੌਖਾ ਪ੍ਰੋਜੈਕਟ ਹੈ ਦਫ਼ਤਰ ਖੁੱਲ੍ਹਾ ਹੈਗਾ 24 ਘੰਟੇ ਜਦ ਮਰਜ਼ੀ ਜਾਓ ਸੰਪਰਕ ਕਰਕੇ ਤੁਸੀਂ ਆਪਣਾ ਇਹਦਾ ਫਾਇਦਾ ਉਠਾਓ ਆਪਣਾ ਕਾਰੋਬਾਰ ਸ਼ੁਰੂ ਕਰੋ ਛੋਟੇ ਕਾਰੋਬਾਰ ਨਾਲ ਆਪਾਂ ਅੱਗੇ ਵੱਧ ਸਕਦੇ ਆ ਸੋ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਜਿਹੜਾ ਛੋਟੇ ਕਾਰੋਬਾਰ ਨੇ ਫੂਡ ਨਾਲ ਰਿਲੇਟਡ ਇਹਨਾਂ ਨੂੰ ਜਰੂਰ ਆਪਾਂ ਅਪਣਾਈਏ ਤੇ ਆਪਾਂ ਜ਼ਿੰਦਗੀ 'ਚ ਆਪਣੇ ਆਪ ਨੂੰ ਕਾਮਯਾਬ ਇਨਸਾਨਾਂ ਦੀ ਲਿਸਟ 'ਚ ਖੜੇ ਕਰੀਏ ਬਹੁਤ ਧੰਨਵਾਦ ਜੀ ਇਹਦਾ ਸਾਡੇ ਜਿਹੜੇ ਫੂਡ ਕਮਿਸ਼ਨ ਦੇ ਮੈਂਬਰ ਸਰਦਾਰ ਜਸਵੀਰ ਸਿੰਘ ਜੱਸੀ ਸੇਖੋ ਜੀ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਧੂਰੀ ਹਲਕੇ ਦੇ ਵਿੱਚ ਬਹੁਤ ਵਧੀਆ ਪੰਜਾਬ ਐਗਰੋ ਨਾਲ ਮਿਲ ਕੇ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਇਹਦੇ ਵਿੱਚ ਸਾਨੂੰ ਜਿਹੜੇ ਛੋਟੇ ਕੰਮ ਨੇ ਜਿੱਥੋਂ ਅਸੀਂ ਸ਼ੁਰੂਆਤ ਕਰ ਸਕਦੇ ਆ ਉਹ ਸ਼ੁਰੂ ਕਰ ਸਕਦੇ ਆ ਜਿਵੇਂ ਹੁਣ ਪੰਜਾਬ ਦੇ ਵਿੱਚ ਨੇਚਰਲ ਕਲਾਈਮੇਟੀ ਆਪਾਂ ਦੇਖੀ ਹੈ ਡਿਜਾਸਟਰ ਹੋਇਆ ਕਿੰਨੇ ਫਲੱਡ ਆਇਆ ਕਿੰਨੀਆਂ ਫਸਲਾਂ ਰੁੜ ਗਈਆਂ ਜੇ ਸਾਡੇ ਆਪ ਦੇ ਛੋਟੇ ਕੰਮ ਅਸੀਂ ਸ਼ੁਰੂ ਕਰਾਂਗੇ ਅਸੀਂ ਜਿਹੜੀ ਫਸਲ ਵਿਭਿੰਨਤਾ ਹੈ ਉਸ ਦੇ ਵਿੱਚ ਆਪਦੇ ਕੰਮ ਸ਼ੁਰੂ ਕਰਕੇ ਇਹਨਾਂ ਡਿਜਾਸਟਰਾਂ ਤੋਂ ਬਚਿਆ ਜਾ ਸਕਦਾ ਸਾਨੂੰ ਅੱਜ ਦੇ ਦੌਰ ਦੇ ਕੰਮਾਂ ਤੋਂ ਜਾਣੂ ਹੋਣਾ ਚਾਹੀਦਾ ਜਿਸ ਤਰ੍ਹਾਂ ਇਹ ਬਹੁਤ ਛੋਟੇ ਸ਼ੁਰੂ ਕੰਮ ਸ਼ੁਰੂ ਕਰਨ ਵਾਸਤੇ ਵੱਡੇ ਪੱਧਰ ਤੇ ਜਿਹੜੇ ਇਹ ਲੋਨ ਕਰ ਰਹੇ ਆ ਜਿਦੇ ਵਿੱਚ 35% ਆਫ ਹੈ ਸਾਡਾ ਹਰੇਕ ਛੋਟੇ ਤੋਂ ਛੋਟਾ ਕਿਸਾਨ ਵੀ ਇਸ ਦੀ ਜਿਹੜੀ ਹੈਗੀ ਹੈ ਮਦਦ ਨਾਲ ਆਪਣਾ ਕਾਰੋਬਾਰ ਸ਼ੁਰੂ ਕਰ ਸਕਦਾ ਹੈ ਅਸੀਂ ਧੰਨਵਾਦ ਕਰਦੇ ਆ ਫੂਡ ਜਿਹੜਾ ਪੰਜਾਬ ਐਗਰੋ ਦਾ ਬਾਈ ਜਸਵੀਰ ਸਿੰਘ ਜੱਸੀ ਸੇਖੋ ਜੀ ਦਾ ਇਹ ਪ੍ਰੋਗਰਾਮ ਕਰਾਉਂਦੇ ਹੈ ਇਹ ਐਮਐਫਏ ਮੀਦਾ ਕੈਂਪ ਹੈ ਇਹ ਪੰਜਾਬ ਐਗਰੋ ਦੇ ਉਪਰਾਲੇ ਨਾਲ ਲੱਗਿਆ ਕੈਂਪ ਹੋਰੇ ਇਹਦੇ ਵਿੱਚ ਜਿਹੜਾ ਹੈ ਮਤਲਬ ਮਾਈਕਰੋ ਇੰਡਸਟਰੀ ਜਿਹੜੇ ਉਦਮੀ ਜਿਹੜੇ ਆਪਣੇ ਮਤਲਬ ਛੋਟੇ ਉਦਮੀ ਉਹਨਾਂ ਵਾਸਤੇ ਇਹ ਕੈਂਪ ਹੈਗਾ ਠੀਕ ਹੈ ਤਾਂ ਕਿ ਮਤਲਬ ਜਿਹੜੇ ਆਪਣੇ ਇਹਦੇ ਸਬਸਿਡੀ ਲਾਭ ਦਿੱਤਾ ਜਾਂਦਾ ਉਹਨਾਂ ਨੂੰ ਇਨਫਰਾਸਟ੍ਰਕਚਰ ਦਾ ਲਾਭ ਦਿੱਤਾ ਜਾਂਦਾ ਸਾਰਾ ਲੈਂਡ ਹੋਲਡਿੰਗ ਦਿੱਤੀ ਜਾਂਦੀ ਹੈ ਉਸ ਵਾਸਤੇ ਇਹ ਕੈਂਪ ਲਗਾਇਆ ਗਿਆ ਹੈ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਮਤਲਬ ਰਜਿਸਟਰ ਕਰਾਉਣਾ ਸਾਰਾ ਤਾਂ ਕਿ ਉਹਨਾਂ ਨੂੰ ਕਿਤੇ ਜਾਣ ਕਿਸੇ ਦਫਤਰ ਦੇ ਵਿੱਚ ਜਾ ਕੇ ਠੱਕੇ ਖਾਂਦੀ ਜਰੂਰਤ ਨਾ ਪਵੇ ਕਿਤੇ ਉਹਨਾਂ ਨੂੰ ਮਤਲਬ ਜਾ ਕੇ ਮਤਲਬ ਆਪਣਾ ਘਰ ਬੈਠੇ ਹੀ ਸਾਰਾ ਪੋਰਟਲ ਦੇ ਉੱਤੇ ਸਾਰਾ ਪੂਰਾ ਕੰਮ ਹੁੰਦਾ ਹੈਗਾ ਆਪਣਾ ਇਹ ਉਹਨਾਂ ਨੇ ਹੀ ਰਜਿਸਟ੍ਰੇਸ਼ਨ ਕਰਨੀ ਹੈ ਮਤਲਬ ਆਪਣਾ ਰਜਿਸਟ੍ਰੇਸ਼ਨ ਕਰਕੇ ਦੇਣੀ ਹੈ ਉਹਨਾਂ ਦੀ ਅਪਲੀਕੇਸ਼ਨ ਫਿਲ ਕਰਕੇ ਉਹਨਾਂ ਦੇ ਜਿਹੜੀ ਮਸ਼ੀਨਰੀ ਲਗਾਨੀ ਹੈ ਉਹਨਾਂ ਦੀ ਡੀਪੀਆਰ ਤਿਆਰ ਕਰਕੇ ਸਿੱਧੇ ਹੀ ਮਤਲਬ ਅਗੇ ਡੀਐਲਸੀ ਨੂੰ ਭੇਜਦੇ ਆ ਡੀਐਲਸੀ ਪਾਸ ਕਰਕੇ ਉਹ ਬੈਂਕ ਦੇ ਵਿੱਚ ਚਲੀ ਜਾਂਦੀ ਹੈ ਤਾਂ ਬਾਕੀ ਜੋ ਕਾਰਵਾਈ ਬੈਂਕ ਦੀ ਕਰਕੇ ਉਹਨਾਂ ਨੂੰ ਲੋਨ ਪ੍ਰੋਵਾਈਡ ਹੋ ਜਾਂਦਾ ਜਿਹਦੇ ਵਿੱਚ ਲੋਨ ਸੈਕਸ਼ਨ ਤੇ ਡਿਸਵੋਰਸ ਹੋਣ ਤੋਂ ਬਾਅਦ ਹੈ ਜੀ ਇਹ ਆਪਣਾ ਮਤਲਬ ਇਹ ਜਿਹੜਾ ਲੋਨ ਹੈਗਾ ਉਹ ਮਤਲਬ ਦੇਖੋ ਜਿਹੜੀ ਮਸ਼ੀਨਰੀ ਹੈ 2.5 ਕਰੋੜ ਤੱਕ ਵੀ ਲੱਗ ਸਕਦੀ ਹੈ ਇਹਦੇ ਵਿੱਚ ਹੁਣ ਠੀਕ ਹੈ ਜੀ ਪਰ ਜਿਹੜਾ ਮਤਲਬ ਬੈਸਟ ਮਤਲਬ ਜਿਹੜਾ ਉਹ ਹੈ ਮਤਲਬ ਛੋਟੇ ਉਦਮੀਆਂ ਵਾਸਤੇ 10 ਲੱਖ 20 ਲੱਖ 30 ਲੱਖ 50 ਲੱਖ ਜਿੰਨਾ ਮਤਲਬ ਉਹਨਾਂ ਨੇ ਕਰਨਾ ਤਾਂ ਉਹਨਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੈ ਪਰ ਜਿਹੜੀ ਸਬਸਿਡੀ ਹੈ ਉਹ 10 ਲੱਖ ਹੀ ਹੈ ਕਿਉਂਕਿ ਕ੍ਰੈਡਿਟ ਲਿੰਕ ਸਬਸਿਡੀ ਹੈ ਇਸ ਕਰਕੇ ਉਹਨਾਂ ਨੂੰ ਲੋਨ ਵੀ ਲੈਣਾ ਪੈਣਾ ਹੈ ਠੀਕ ਹੈ ਤੇ ਲੋਨ ਦੀ ਵੀ ਮਤਲਬ ਫੈਸਿਲਿਟੀ ਇੱਕ ਤਰ੍ਹਾਂ ਨਾਲ ਮਤਲਬ ਬਣ ਗਈ ਤੇ 10 ਲੱਖ ਸਬਸਿਡੀ ਵੀ ਉਹਨਾਂ ਦੇ ਮਤਲਬ ਅਕਾਊਂਟਸ ਆ ਜੇਗੀ ਤਾਂ ਇਹ ਸਾਰਾ ਮਤਲਬ ਪੂਰੀ ਹੈਡ ਹੋਲਡਿੰਗ ਪ੍ਰੋਵਾਈਡ ਕੀਤੀ ਜਾਂਦੀ ਹੈ ਸਰਕਾਰ ਵੱਲੋਂ